ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਗਤ ਜੀ ਇਸ ਟਾਈਮ ਅਸੀਂ ਲਚਕਾਣੀ ਪਿੰਡ ਆਪਣਾ ਫਰਜ ਸੇਵਾ ਸੁਸਾਇਟੀ ਤੋਂ ਵੀਡੀਓ ਸਾਂਝੀ ਕਰ ਰਹੇ ਹਾਂ ਜੀ ਸਾਡੇ ਆਲੇ-ਦੁਆਲੇ ਇਹ ਸੰਗਤ ਆ ਜੀ ਸੰਗਤ ਇੱਕ ਵੀਰ ਨੂੰ ਲੈ ਕੇ ਸਾਡੇ ਕੋਲੇ ਪਹੁੰਚੇ ਨੇ ਜੀ ਇਸ ਵੀਰ ਦੀ ਬੜੀ ਦੁੱਖ ਭਰੀ ਸਟੋਰੀ ਤੁਹਾਨੂੰ ਦੱਸਣ ਲੱਗੇ ਹਾਂ ਜੀ ਸਾਡਾ ਇਸ ਵੀਡੀਓ ਦਾ ਮਕਸਦ ਇਹ ਆ ਤੁਹਾਨੂੰ ਅਵੇਅਰ ਕਰ ਸਕੀਏ ਤੁਹਾਡੇ ਆਲੇ-ਦੁਆਲੇ ਬਹੁਤ ਐਸੇ ਵੀਰ ਨੇ ਜਿਨ੍ਹਾਂ ਨੂੰ ਅਸਲ ਲੋੜ ਅੱਜ ਸਾਡੇ ਇਨਸਾਨਾਂ ਦੀ ਉਹਨਾਂ ਨੂੰ ਲੋੜ ਆ ਤੁਹਾਡੇ ਪਿਆਰ ਮੁਹੱਬਤ ਦੀ ਰਹਿਮਦਿਲੀ ਦੀ ਲੋੜ ਆ ਇਸ ਕਰਕੇ ਸਾਡੇ ਕੋਲੇ ਵੀਰ ਆ ਕੀ ਨਾਮ ਆ ਜੀ ਵੀਰ ਦਾ ਲਾਡੀ ਵੀਰ ਆ ਜਰਨੈਲ ਸਿੰਘ ਲਾਡੀ ਕਿਹੜਾ ਪਿੰਡ ਆ ਜੀ ਲਾੜ ਬੰਜਾਰਾ ਸੰਗਰੂਰ ਜ਼ਿਲ੍ਹਾ ਹੈ ਨਾ ਜੀ ਸੰਗਰੂਰ ਜ਼ਿਲ੍ਹੇ ਦਾ ਲਾੜ ਬੰਜਾਰਾ ਪਿੰਡ ਆ ਜੀ ਇਹ ਵੀਰ ਸਾਡਾ ਇਹ ਕੰਮ ਕੀ ਕਰਦਾ ਸੀ ਜੀ ਵੀਰ ਇਹ ਖੇਤੀਬਾੜੀ ਕਰਦੀ ਸੀ ਓਕੇ ਜੀ ਪੜਾਈ ਕਿੰਨੀ ਕੀਤੀ ਜੀ ਪੜਾਈ ਵਧੀਆ ਪੜਿਆ ਹੋਇਆ ਮੁੰਡਾ ਜੀ ਹਾਂਜੀ ਹਾਂਜੀ ਪਿੰਡ ਖੇਤੀ ਕਰਦਾ ਸੀ ਜੀ ਬਹੁਤ ਨੋਲਿਜ ਹੈ ਇਹਨੂੰ ਖੇਤੀਬਾੜੀ ਆ ਵਧੀਆ ਪੜਿਆ ਹੋਇਆ ਸੀ ਐਸੇ ਇੱਕ ਸਰਦਾਰ ਮੁੰਡਾ ਸੀ ਹਾਂਜੀ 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 ਵਾਹਿਗੁਰੂ ਵਾਹਿਗੁਰੂ ਜਰਨੈਲ ਵੀਰੇ ਕੀ ਹਾਲ ਨੇ ਤੇਰੇ ਹੈਲੋ ਤਾਂ ਕਰ ਲੈ ਵੀਰੇ ਹੈਲੋ ਤਾਂ ਕਰ ਲੈ ਯਾਰ ਵੀਰੇ ਜਰਨੈਲ ਕਰ ਲੈ ਯਾਰ ਵੀਰੇ ਆੜੀਆਂ ਮੈਂ ਤੇਰਾ ਵੀਰੇ ਹੋ ਜਰਨੈਲ ਕਿੰਨਾ ਸੋਹਣਾ ਨਾਮ ਆ ਜਰਨੈਲ ਸਿੰਘ ਕੌਮਾਂ ਦਾ ਜਰਨੈਲ ਔਰ ਇਹ ਵੀਰ ਕਈ ਸਾਲਾਂ ਤੋਂ ਜਿਹੜਾ ਪਾਤੜਾ ਔਰ ਆਲੇ-ਦਾਲੇ ਦੇ ਏਰੀਆ ਦੇ ਵਿੱਚ ਬਹੁਤ ਨੌਜਵਾਨ ਵੀਰ ਭਰਾ ਭੈਣ ਭਰਾ ਸਾਰੇ ਜਾਣਦੇ ਹੋਣਗੇ ਦੇਖਦੇ ਹੋਣਗੇ ਇਹ ਵੀਰ ਪ੍ਰੋਬਲਮ ਦੇ ਵਿੱਚ ਮੈਂਟਲੀ ਪਰੇਸ਼ਾਨ ਹੋ ਕੇ ਸੜਕਾਂ ਤੇ ਘੁੰਮ ਰਿਹਾ ਸੀਗਾ ਜੀ ਔਰ ਇਹਨਾਂ ਵੀਰਾਂ ਨੇ ਇਹਨਾਂ ਨੂੰ ਅੱਜ ਉਰੇ ਤੱਕ ਪਹੁੰਚ ਕੀਤੀ ਲਚਕਾਣੀ ਪਿੰਡ ਦੇ ਵਿੱਚ ਸਾਡਾ ਫਰਜ਼ ਬਣਦਾ ਵੀ ਅਸੀਂ ਇਦਾਂ ਦੇ ਵੀਰਾਂ ਲਈ ਕੁਝ ਕਰ ਸਕੀਏ ਗੁਰੂ ਮਹਾਰਾਜ ਸਾਨੂੰ ਤਾਕਤ ਦੇਣ ਤੇ ਤੁਹਾਨੂੰ ਦੱਸਦੇ ਆਂ ਵੀ ਇਸ ਵੀਰ ਦੇ ਜ਼ਿੰਦਗੀ 'ਚ ਹੋਇਆ ਕੀ ਤੇ ਸਾਡਾ ਇਸ ਵੀਡੀਓ ਦਾ ਮਕਸਦ ਆ ਤੁਸੀਂ ਸ਼ੇਅਰ ਕਰਿਓ ਵੀਡੀਓ ਨੂੰ ਤੁਹਾਡੇ ਵਾਲੇ ਦੁਆਲੇ ਬਹੁਤ ਐਸੇ ਵੀਰ ਨੇ ਜਰਨੈਲ ਸਿੰਘ ਵਰਗੇ ਜਿਹੜੇ ਨਰਕ ਕੱਟ ਰਹੇ ਨੇ ਸੜਕਾਂ ਤੇ ਜਿਨ੍ਹਾਂ ਦੇ ਕੋਲੇ ਨਾ ਮਾਂ ਨਾ ਬਾਪ ਨਾ ਭਾਈ ਨਾ ਭੈਣ ਨਾ ਕੋਈ ਉਸੇ ਰਿਸ਼ਤੇ ਜਿਹੜੇ ਰਿਸ਼ਤੇ ਜਦੋਂ ਜਰਨੈਲ ਦਾ ਜਨਮ ਹੋਇਆ ਹੋਊਗਾ ਤਾਂ ਬੜੇ ਹੀ ਰਿਸ਼ਤੇਦਾਰ ਭੈਣ ਭਰਾ ਬਹੁਤ ਆ ਜਾਂਦੇ ਹੁੰਦੇ ਨੇ ਪਰ ਕਿਤੇ ਕਿਤੇ ਕੀ ਹੈ ਜਿੱਥੇ ਲੋੜ ਪੈਂਦੀ ਆ ਇਦਾਂ ਦੇ ਵੀਰ ਇਨਸਾਨੀਅਤ ਲਈ ਖੜਦੇ ਨੇ ਕੋਈ ਰਿਸ਼ਤੇਦਾਰ ਵੀ ਹੋ ਸਕਦਾ ਪਰ ਅੱਜ ਦਾ ਸਮਾਂ ਐਸਾ ਬਣ ਚੁੱਕਿਆ ਆ ਜੀ ਅਸੀਂ ਰਿਸ਼ਤਿਆਂ ਤੋਂ ਭੱਜਦੇ ਜਾ ਰਹੇ ਹਾਂ ਹਰੇਕ ਇਨਸਾਨ ਕਹਿੰਦਾ ਇਹ ਮੇਰਾ ਕੁਝ ਨਹੀਂ ਲੱਗਦਾ ਜੀ ਹਰੇਕ ਇਨਸਾਨ ਕਹਿੰਦਾ ਨਾ ਜੀ ਮੈਨੂੰ ਇਹਦਾ ਕੁਝ ਨਹੀਂ ਲੱਗਦਾ ਕਿਉਂਕਿ ਅਸੀਂ ਇੱਥੇ ਦੇਖਦੇ ਹਾਂ ਸਭਾ ਸੋਤ ਪਲੱਸ ਆਪਣਾ ਪਰਿਵਾਰਕ ਮੈਂਬਰ ਹੋ ਚੁੱਕੇ ਆ ਜੀ ਜਿਨ੍ਹਾਂ ਦੇ ਰਿਸ਼ਤੇਦਾਰ ਭੈਣ ਭਰਾ ਸੰਗੀ ਸਾਥੀ ਕੋਈ ਮਿਲਣ ਲਈ ਨਹੀਂ ਆਉਂਦਾ ਜੀ ਐਸਾ ਸਮਾਂ ਸਾਡੇ ਪੰਜਾਬ ਤੇ ਬਣ ਗਿਆ ਪਰ ਤੁਸੀਂ ਇਸ ਵੀਡੀਓ ਤੋਂ ਸਾਰੇ ਭੈਣ ਭਰਾਵਾਂ ਨੇ ਅਰਦਾਸ ਕਰਨੀ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਤੇ ਅਸੀਂ ਸਿੱਖਣਾ ਗੁਰੂ ਮਹਾਰਾਜ ਦੇ ਅੱਗੇ ਇਹੀ ਅਰਦਾਸ ਆ ਸਾਡੀ ਮਾਰਾ ਸਾਨੂੰ ਸਿਖਾਉਣ ਕੁਝ ਤੇ ਅਸੀਂ ਇਨਸਾਨੀਅਤ ਲਈ ਜਾਗ ਸਕੀਏ ਕੁਝ ਕਰ ਸਕੀਏ ਸਾਡੇ ਬੜੇ ਭੈਣ ਭਰਾ ਸੜਕਾਂ ਤੇ ਤੁਰੇ ਫਿਰਦੇ ਨੇ ਜਿਹੜੇ ਆਪਣੀ ਜ਼ਿੰਦਗੀ ਤੋਂ ਨਿਰਾਸ਼ ਹੋ ਕੇ ਨਰਕ ਕੱਟਦੇ ਨੇ ਉਹਨਾਂ ਲਈ ਕੁਝ ਕਰ ਸਕੀਏ ਸਾਨੂੰ ਗੁਰੂ ਮਾਰਾ ਸਾਡੇ ਦਿਮਾਗ ਨੂੰ ਹੋਰ ਖੋਲ ਸਕਣ ਵੀ ਆਪਾਂ ਉਹਨਾਂ ਲਈ ਕੁਝ ਕਰ ਸਕੀਏ ਜੀ ਵੀਰੇ ਕੀ ਪ੍ਰੋਬਲਮ ਆਈ ਬਿਮਾਰ ਕਿਦਾਂ ਹੋਇਆ ਜੀ ਦਰਅਸਲ ਵੀਰ ਜੀ ਇਹ ਨਾ ਹਰਿਆਣੇ ਚੋਂ ਆਏ ਸੀ ਠੀਕ ਹੈ ਜ਼ਮੀਨ ਵੇਚ ਕੇ 2003 ਦੇ ਤਿੰਨ ਚ ਆਏ ਸੀ ਤੇ ਇਹਨਾਂ ਦਾ ਇੱਕ ਬ੍ਰਦਰ ਸੀ ਇਹ ਤੋਂ ਵੱਡਾ ਸੀ ਇੱਕ ਪਿੱਛੇ ਐਕਸਪਾਇਰ ਹੋ ਗਿਆ ਸੀ ਤੇ ਉਹ ਜਦੋਂ ਪਿੰਡ ਆਏ ਨੇ ਇਥੇ ਬੜਾ ਸੋਹਣਾ ਇਹਨਾਂ ਨੇ ਕੰਮ ਕੀਤਾ ਜ਼ਮੀਨ ਵੀ ਲਈ ਇਹਨਾਂ ਨੇ ਆ ਕੇ ਤੇ ਜ਼ਮੀਨ ਲੈ ਕੇ ਇਹਨਾਂ ਨੇ ਖੇਤੀ ਪਿੰਡ ਬੜੀ ਕੀਤੀ ਹੈ ਜੀ 20-23 ਕਿੱਲੇ ਲੈ ਕੇ ਉਸ ਤੋਂ ਬਾਅਦ ਵੀਰ ਜੀ ਇਹਦਾ ਜਿਹੜਾ ਵੀਰ ਸੀ ਉਹਨੇ ਥੋੜਾ ਜਿਆਦਾ ਜਦੋਂ ਜ਼ਮੀਨ ਵੇਚਤੀ ਕੋਈ ਨਸ਼ਾ ਕਰ ਲੱਗਿਆ ਨਸ਼ਾ ਲੱਗਿਆ ਕਰਨ ਕੁਝ ਜਿਹੜੀ ਜ਼ਮੀਨ ਵੇਚਤੀ ਕੁਝ ਪੈਸਾ ਸੀ ਉਹ ਵੀ ਉਹ ਆਪਣਾ ਉਹਨੇ ਉਰਾ ਪਰਾਂ ਕਰਤਾ ਨਸ਼ੇ ਦੇ ਥਰੂ ਇਹ ਵੀਰ ਖੇਤੀ ਕਰਦਾ ਸੀ ਸਾਰਾ ਕੰਮ ਕਰ ਇਹ ਕਰਦਾ ਸੀ ਇਹ ਫਿਰ ਇੰਟਰਫੇਸ਼ਨ ਚ ਚਲਾ ਗਿਆ ਮਤਲਬ ਜੇ ਟੈਨਸ਼ਨ ਹੋ ਗਈ ਵੀ ਹੁਣ ਮੈਂ ਇਕੱਲਾ ਕੀ ਕਰਾਂਗਾ ਮਾਂ ਪਿਓ ਵੀ ਇੱਥੇ ਸਾਡੇ ਲਾੜਵੰਜਰੇ ਆ ਕੇ ਪੂਰੇ ਹੋਏ ਸਨ ਜੀ ਵੀਰੇ ਤੇ ਉਹ ਮਰ ਗਿਆ ਜੀ ਪੂਰੇ ਹੋ ਗਿਆ ਇਹਦਾ ਵੀਰ ਜਿਹੜਾ ਜਿਨੇ ਸਾਰਾ ਮਤਲਬ ਇਹਦੇ ਨਾਲ ਵਿਚਾਰੇ ਨਾਲ ਕੀਤਾ ਉਸ ਤੋਂ ਬਾਅਦ ਵੀਰ ਜੀ ਫਿਰ ਇਹ ਜਾ ਕੇ ਟੈਨਸ਼ਨ ਚ ਜਾ ਕੇ ਫਿਰ ਇਹਦੀ ਮਾਤਾ ਸੀ ਬਜ਼ੁਰਗ ਤਾਂ ਪਹਿਲਾਂ ਚੜ੍ਹਾਈ ਕਰਕੇ ਸੀ ਉਹਨਾਂ ਨੇ ਫਿਰ ਤਿੰਨ ਚਾਰ ਸਾਲੇ ਨੂੰ ਘਰ ਨਿਮਨਲ ਬੰਨੀ ਵੀ ਰੱਖਿਆ ਸੰਗਲਾਂ ਨਾਲ ਅੱਛਾ ਜੀ ਕਿਉਂ ਮਾਂ ਨੂੰ ਤਾਂ ਫਿਰ ਹੁੰਦਾ ਹੀ ਹੈ ਵੀ ਬਾਹਰ ਕਿਸੇ ਦੇ ਉਹਨਾਂ ਕੀ ਕਰੇ ਜੀ ਵੀਰੇ ਤੇ ਉਸ ਤੋਂ ਬਾਅਦ ਜੀ ਫਿਰ ਇਹ ਵਿਚਾਰਾ ਮਾਤਾ ਪੂਰੀ ਹੋ ਗਈ ਫਿਰ ਵੇੜੇਦਿਆਂ ਨੇ ਇਹਦੀਆਂ ਦੋ ਅੱਛਾ ਜੀ ਹਾਂ ਜੀ 18 ਜੀ ਪੂਰੀ ਹੋ ਗਈ ਤੇ ਪਾਤੜਾ ਸ਼ਹਿਰ ਚਲੇ ਗਏ ਜੀ ਜੀ ਬਿਲਕੁਲ ਤੇ ਐਂਜੀ ਤੁਰਦੇ ਫਿਰਦਾ ਰਿਹਾ ਜੀ ਫਿਰ ਘਰੇ ਨਹੀਂ ਸੀ ਉਹ ਅਸਲ ਇਹਨੂੰ ਕਿੰਨੇ ਸਾਲ ਹੋ ਗਏ ਵੀਰ ਨੂੰ ਜੀ ਇਦਾਂ ਹੀ ਜਿਹੜਾ ਹੈ ਇਹੀ ਬਿਮਾਰੀ ਦੇ ਨਾਲ 15 ਸਾਲ ਹੋ ਗਏ ਜੀ ਬਹੁਤ ਸਾਲ ਹੋ ਗਏ 15 ਸਾਲ 14 ਸਾਲ ਚ ਤਾਂ ਜੀ ਦੇਖੋ ਤੁਸੀਂ ਕਹਿੰਦੇ ਨਹੀਂ ਆਪਾਂ ਬਨਵਾਸ ਹਨ ਜਾਂ ਕਹਿੰਦੇ ਨੇ 12 ਸਾਲਾਂ ਬਾਅਦ ਰੂੜੀ ਦੀ ਸੁਣੀ ਜਾਂਦੀ ਆ ਇਹ ਤਾਂ ਫੇਰ ਉਹ ਸਮਾਂ ਵੀ ਲੰਘ ਗਿਆ ਅਸੀਂ ਕਹਾਵਤ ਪਿੰਡਾਂ ਦੇ ਵਿੱਚ ਆਮ ਸੁਣਦੇ ਰਿਹਾ ਵੀ 12 ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ ਪਰ ਇਸ ਵੀਰ ਲਈ ਤਾਂ ਉਹ ਕਹਾਵਤ ਵੀ ਕ੍ਰੋਸ ਕਰ ਗਈ 15 ਸਾਲ ਹੋ ਗਏ ਇਸ ਵੀਰ ਨੂੰ ਉਸ ਦਿਮਾਗੀ ਬਿਮਾਰੀ ਨਾਲ ਪੀੜਿਤ ਪਰ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਹੋ ਕੀ ਰਿਹਾ ਜੀ ਅਸਲ ਸਾਡੇ ਇਹ ਵੀਰ ਇੰਨਾ ਛੋਟਾ ਦਿਮਾਗ ਸਾਡਾ ਘੱਟੋਂ ਹੋ ਗਿਆ ਜੀ ਅਸੀਂ ਇੰਨੇ ਦਲੇਰ ਕਿਸਮ ਦੇ ਵਿਅਕਤੀ ਸਾਨੂੰ ਜਾਣਿਆ ਜਾਂਦਾ ਦੁਨੀਆ ਦੇ ਵਿੱਚ ਵੀ ਇਹ ਦਲੇਰ ਨੇ ਭਾਈ ਸਿੱਖ ਤੇ ਦੂਜੇ ਲਈ ਖੜਦੇ ਨੇ ਸਿੱਖ ਤੇ ਦੂਜੇ ਲਈ ਸਾਡੇ ਪੰਜਾਬੀ ਵੀਰ ਖੜਦੇ ਨੇ ਪਰ ਸਾਡਾ ਇੰਨਾ ਛੋਟਾ ਦਿਮਾਗ ਹੋ ਗਿਆ ਅਸੀਂ ਘਰ ਦੇ ਵਿੱਚ ਜਿਹੜੀ ਮੌਤ ਹੁੰਦੀ ਆ ਉਹਨੂੰ ਵੀ ਸਹਾਰ ਨਹੀਂ ਪਾਉਂਦੇ ਅਸੀਂ ਘਰ ਦੇ ਵਿੱਚ ਜੇ ਜੀਵਨ ਸਾਥੀ ਛੱਡ ਕੇ ਜਾਂਦਾ ਉਹਨੂੰ ਵੀ ਸਹਾਰ ਨਹੀਂ ਪਾਉਂਦੇ ਪਤਾ ਨਹੀਂ ਇੱਥੇ ਕੀ ਆ ਕਿਉਂਕਿ ਇੱਥੇ ਸਾਨੂੰ ਗੁਰੂ ਮਹਾਰਾਜ ਦਾ ਨਾਮ ਬਸਾਉਣਾ ਪਊਗਾ ਜਿਹੜਾ ਸਾਨੂੰ ਤਾਕਤ ਦਊਗਾ ਜੇ ਕੋਈ ਜ਼ਿੰਦਗੀ ਦੇ ਵਿੱਚ ਘਟਨਾ ਵਾਪਰਦੀ ਆ ਤਾਂ ਸਾਨੂੰ ਗੁਰੂ ਮਹਾਰਾਜ ਦਾ ਨਾਮ ਹੀ ਉਹ ਤਾਕਤ ਦਊਗਾ ਜਿਹਦੇ ਨਾਲ ਅਸੀਂ ਠੀਕ ਰਹਿ ਸਕਾਂਗੇ ਗੁਰੂ ਮਹਾਰਾ ਸੱਚੇ ਪਾਸ਼ਾ ਵੈਗੁਰੂ ਕਿਰਪਾ ਕਰਨ ਔਰ ਵੀਰ ਹੁਣੇ ਆਏ ਨੇ ਤੁਹਾਡਾ ਕੀ ਨਾਮ ਆ ਜੀ ਬੇਨਾ ਗੁਰਵਿੰਦਰ ਸਿੰਘ ਜੀ ਤੁਸੀਂ ਸਾਰੇ ਪਿੰਡ ਵਾਸੀ ਵੀਰੇ ਪਿੰਡ ਵਾਸੀ ਆ ਬਲਵਿੰਦਰ ਸਿੰਘ ਠੀਕ ਹੈ ਮਤਲਬ ਕੋਈ ਰਿਸ਼ਤੇਦਾਰ ਵੀਰ ਕੋਈ ਅੱਛੇ ਕੋਈ ਨਹੀਂ ਹੈਗਾ ਜੀ ਕਮੇਟੀ ਕਮੇਟੀ ਦਾ ਨਹੀਂ ਜੀ ਸੱਚੀ ਹਾਂ ਇਹ ਪ੍ਰਧਾਨ ਨੇ ਬਲਵਿੰਦਰ ਸਿੰਘ ਜੀ ਠੀਕ ਹੈ ਸਰ ਮੈਂਬਰ ਆ ਇਹ ਅੱਛੇ ਵੀਰੇ ਮਾੜੇ ਨੇ ਰਿਸ਼ਤੇਦਾਰ ਭੈਣ ਭਰਾ ਕਿਸੇ ਨੂੰ ਤੁਸੀਂ ਕਿਹਾ ਨਹੀਂ ਜੀ ਵੀ ਮਤਰੀ ਇਹਦੀ ਉੱਪਰਝਾਈਆਂ ਜਦੋਂ ਉਹ ਆਪ ਦਾ ਗੁਜ਼ਾਰਾ ਮੱਸਾ ਕਰਦੇ ਨੇ ਹਾਂ ਦੋਨੇ ਵਿਚਾਰੀ ਕਰ ਪਿੰਡ ਹੀ ਹੁੰਦੀਆਂ ਨੇ ਜੀ ਠੀਕ ਹੈ ਹਾਂ ਜੀ ਆਪਣਾ ਗੁਜ਼ਾਰਾ ਮੱਸਾ ਹੀ ਕਰਦੇ ਨੇ ਜੀ ਮਤਲਬ ਇਹ ਬੰਦਾ 20-20 ਕਿਲਿਆਂ ਦੀ ਖੇਤੀ ਕਰਨ ਵਾਲਾ ਇਨਸਾਨ ਆ ਅੱਜ ਤੁਸੀਂ ਦੇਖੋ 20 ਰੁਪਏ ਨਹੀਂ ਹੈਗੇ ਜੇਬ ਦੇ ਵਿੱਚ ਅੱਜ ਆ ਹਾਲਾਤਾਂ ਚ ਵੀਰ ਹੁਣੀ ਟੈਂਪੂ ਦੇ ਵਿੱਚ ਜਿਹੜਾ ਟੈਂਪੂ ਟਰੈਵਲ ਦੇ ਵਿੱਚ ਆ 407 ਕਿਹੜੀ ਮਹਿੰਦਰਾ ਦੇ ਵਿੱਚ ਜਿਹੜਾ ਵੀਰ ਨੂੰ ਬੰਦ ਕਰਕੇ ਲੈ ਕੇ ਆਏ ਨੇ ਕਿਉਂਕਿ ਮੰਗ ਮੰਗ ਕੇ ਬਹੁਤ ਵੀਰ ਪਾਟੜਾ ਏਰੀਆ ਚ ਭਵਾਨੀਗੜ੍ਹ ਵੀ ਇਕ ਦਿਨ ਹਨਾ ਫਿਰਦਾ ਸੀ ਜੀ ਹੈਨਾ ਜੀ ਤੇ ਹੋਰ ਇਹਦੇ ਬਾਰੇ ਤੁਸੀਂ ਦੱਸਣਾ ਚਾਹੁੰਦੇ ਹਾਂ ਵੀਰ ਬਰੇ ਜਰਨੈਲ ਸਿੰਘ ਬਾਰੇ بس ਇਹਦੇ ਬਾਰੇ ਹੁਣ ਤੱਕ ਇੰਨੀ ਪਤਾਈਏ 18 20 ਸਾਲ ਪਹਿਲਾਂ ਆਏ ਸਾਂ ਇੱਥੇ ਇਹ ਚੰਗੇ ਚੜ੍ਹਦੀ ਕਲਾ ਦੇ ਸਨ ਸਿੰਘ ਇਹ ਦਾੜਾ ਪ੍ਰਕਾਸ਼ ਸੀ ਜੀ ਐਨ ਪਰਮਾਤਮਾ ਦੀ ਕਿਰਪਾ ਸੀ ਇਹ ਪ੍ਰਮਾਤਮਾ ਰੰਗ ਕੀ ਹੋਇਆ ਜੀ ਸਾਰਾ ਕੁਝ ਘਰ ਗਏ ਸਾਨੂੰ ਘਰ ਗਏ ਜੀ ਦੋ ਤਿੰਨ 2003 ਚ ਆਏ ਨੇ ਜੀ ਹਰਿਆਣੇ ਚ ਬਵੈਨ ਪਿੰਡ ਕੁਲਸੇਤਰ ਜ਼ਿਲ੍ਹਾ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ 21 ਸਾਲ ਤੋਂ ਸਾਡੇ ਪਿੰਡ ਆ ਜੀ ਤੇ ਉਦੋਂ 2003 ਚ ਇਹਨਾਂ ਦਾ ਵੱਡਾ ਘਟਨਾ ਹੋ ਗਿਆ ਸੀ ਭਰਾ ਜੀ ਭਰਾ ਜੀ ਉਹ ਤਾਂ ਉੱਥੇ ਹੋ ਗਿਆ ਸੀ ਇਹ ਉਦੋਂ ਹੀ ਸਦਮਾ ਲੈ ਗਿਆ ਜੀ ਅਸਲ ਨਹੀਂ ਉਸ ਤੋਂ ਬਾਅਦ ਤਾਂ ਠੀਕ ਸੀ ਇੱਥੇ ਆਏ ਸੀ ਇੱਥੇ ਰਿਸ਼ਤਾ ਲੈ ਆ ਗਏ ਤੇ ਇੱਥੇ ਇੱਥੇ ਰਿਸ਼ਤਾ ਵੀ ਹੋ ਗਿਆ ਜੀ ਰਿਸ਼ਤਾ ਹੋਣ ਤੋਂ ਬਾਅਦ ਇਹਨਾਂ ਦਾ ਦਿਮਾਗੀ ਟੈਨਸ਼ਨ ਹੋ ਗਿਆ ਉਹ ਵੀ ਜਵਾਬ ਹੋ ਗਿਆ ਤੇ ਫਿਰ ਇਹਦਾ ਜਿਹੜਾ ਦੂਜਾ ਭਰਾ ਜੀ ਉਹ ਮੇਰੇ ਖਿਲ ਚ 12 ਚ ਐਕਸਪਾਇਰ ਹੋਇਆ ਜੀ ਅੱਛਾ ਤੇ ਇਹਦੇ ਪਿਤਾ ਜੀ ਵੀ ਵਿਸ਼ayad 8 ਚ ਐਕਸਪਾਇਰ ਹੋਇਆ ਤੇ ਮਾਤਾ ਜੀ 18 ਚ ਐਕਸਪਾਇਰ ਹੋਏ। ਅਸਲ ਜਦੋਂ ਇੰਨੀਆਂ ਮੌਤਾਂ ਘਰ ਚ ਹੋ ਗਈਆਂ ਅਸਲ ਨਾਲ ਜਿਹੜਾ ਮੇਲ ਬੰਦਾ ਹੁੰਦਾ ਇਹ ਨਾ ਇੱਥੋਂ ਬੜਾ ਸੌਫਟ ਹੁੰਦਾ ਜੀ। ਬੇਸ਼ੱਕ ਦਲੇਰ ਆ ਜਿੱਥੇ ਮਰਜੀ ੜਾ ਦੋ ਬੰਦਾ ਕਿਰਪਾਨਾਂ ਚਲਾਉਣ ਨੂੰ ਤਿਆਰ ਆ ਲੜਨ ਨੂੰ ਤਾਰੀਕ ਪਰ ਕਿਤੇ ਨਾ ਕਿਤੇ ਪਰਿਵਾਰਕ ਪੱਖ ਤੇ ਨਾ ਬਹੁਤ ਕਮਜ਼ੋਰ ਆ ਇਨਸਾਨ ਜੀ। ਹਾਂ ਜੀ ਤਾਂ ਇਹ ਡੰਗਰ ਆ ਸਾਹਮਦਾ ਸੀ ਆਪਣੇ ਪੱਠੇ ਵੀ ਲੈ ਕੇ ਆਉਂਦਾ ਸੀ। ਉਸ ਤੋਂ ਪਹਿਲਾਂ ਖੇਤੀ ਕਰਦਾ ਸੀ ਜੀ। ਜਦੋਂ ਜ਼ਮੀਨ ਵੇਚੀ ਉਸ ਤੋਂ ਬਾਅਦ ਡੰਗਰ ਸਾਹਮਦਾ ਸੀ ਪੱਠੇ ਵੀ ਲੈ ਕੇ ਪਾਉਂਦਾ ਰਿਹਾ ਤੇ ਉਸ ਤੋਂ ਬਾਅਦ ਇਹ ਹੁਣ ਜੀਰੂ ਸਾਹਿਬ ਦੇ ਰੰਗ ਜੀ ਇਹ ਤਾਂ ਕਦੇ ਕਦੇ ਹਾਂਜੀ ਵੀਰੇ ਕੁਝ ਨਹੀਂ ਪਤਾ ਕਿਹੜੇ ਇਨਸਾਨ ਨੂੰ ਵੀਰੇ ਇਦਾਂ ਦੇ ਟੈਂਪੋ 'ਚ ਬੈਠਣਾ ਪੈ ਜਾਵੇ ਹਨਾ ਪਾਲ ਖਰੋੜ ਵਰਗੇ ਨੂੰ ਇਹ ਤਾਂ ਵੀਰੇ ਮਹਾਰਾਜ ਦੇ ਹੱਥ ਆ ਨਾ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਅਸੀਂ ਸੰਗਤਾਂ ਨੂੰ ਕਹਾਂਗੇ ਜੀ ਤੁਸੀਂ ਜਰੂਰ ਇਸ ਵੀਰ ਲਈ ਜਰਨੈਲ ਸਿੰਘ ਵੀਰ ਲਈ ਅਰਦਾਸ ਕਰਿਓ ਤਾਂ ਜੋ ਆਪਾਂ ਇਸ ਵੀਰ ਨੂੰ ਠੀਕ ਕਰ ਸਕੀਏ ਔਰ ਠੀਕ ਕਰਕੇ ਨੂੰ ਤੰਦਰੁਸਤ ਕਰਕੇ ਨੇ ਦੁਬਾਰਾ ਦੇਖੋ ਕੇਸ ਦਾੜਾ ਤਾਂ ਜੇ ਇਸ ਇਨਸਾਨ ਨੇ ਰੱਖਿਆ ਸੀਗਾ ਸਿੱਖੀ ਨੂੰ ਪਿਆਰ ਕਰਨ ਵਾਲਾ ਇਨਸਾਨ ਹੈ ਤੇ ਦੁਬਾਰਾ ਕੇਸ ਦਾੜਾ ਇਸ ਵੀਰ ਦੇ ਆਪਾਂ ਨਹੀਂ ਕਦੇ ਕਟਾਵਾਂਗੇ ਆਪ ਜੀ ਨੂੰ ਪਤਾ ਪਹਿਲਾਂ ਵੀ ਆਪ ਜੀ ਜਿਹੜੇ ਵੀਰਾਂ ਨੂੰ ਦੇਖਦੇ ਹੋ ਕੋਸ਼ਿਸ਼ ਹੁੰਦੀ ਹੈ ਵੀ ਜਿਹੜੇ ਵੀਰ ਰੱਖ ਸਕਦੇ ਨੇ ਉਹ ਆਪਣਾ ਸਿੱਖੀ ਨੂੰ ਸਾਹਮਣ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ ਇਹਨਾਂ ਦੇ ਇਹਨਾਂ ਨੂੰ ਇੰਨਾ ਤੰਦਰੁਸਤ ਕਰ ਦੇਣ ਵੀ ਇੱਕ ਦਿਨ ਅਮਰਤ ਵੀ ਛਕਣ ਅਮਰਤ ਛਕ ਕੇ ਤਿਆਰ ਵਰ ਤਿਆਰ ਰਹਿਣ ਜਿਹੜਾ ਵੀ ਜਿਹੜੇ ਵੀ ਕਿਸੇ ਵੀ ਕੌਮ ਦਾ ਇਨਸਾਨ ਆ ਆਪਣੇ ਆਪਣੇ ਧਰਮ 'ਚ ਪੱਕਾ ਹੋਵੇ ਹਨ ਸਾਡੀ ਤਾਂ ਇਹੀ ਕੋਸ਼ਿਸ਼ ਆ ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਵਾਹਿਗੁਰੂ ਪਰ ਇੱਧਰ ਇੱਕ ਤੁਹਾਨੂੰ ਮੰਦਿਰ ਦਿਖ ਰਿਹਾ ਇਹ ਉਹ ਮੰਦਿਰ ਆ ਜਿਹੜਾ ਇਨਸਾਨੀਅਤ ਲਈ ਜਾਣਿਆ ਜਾਂਦਾ ਇੱਥੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਜਿਹੜਾ ਇਨਸਾਨੀਅਤ ਲਈ ਰੱਬੀ ਰੂਹਾਂ ਇੱਥੇ ਰਹਿ ਰਹੀਆਂ ਨੇ ਇਹ ਸਾਡੇ ਲਈ ਮੰਦਿਰ ਆ ਜੀ ਇੱਕ ਇੱਥ ਸੱਚੇ ਪਾਸ਼ਾ ਵਾਹਿਗੁਰੂ ਇੱਕ ਦਿਨ ਐਸੀ ਕਿਰਪਾ ਕਰਨਗੇ ਵੀ ਇਸ ਮੰਦਿਰ ਨੂੰ ਹੋਰ ਲੋੜਵੰਦਾਂ ਲਈ ਵੱਡਾ ਬਣਾਉਣਗੇ ਤਾਂ ਜੋ ਆਪਾਂ ਹੋਰ ਲੋੜਵੰਦਾਂ ਨੂੰ ਲਿਆ ਕੇ ਉਹਨਾਂ ਦੀ ਮਦਦ ਕਰ ਸਕੀਏ ਜੀ ਔਰ ਇਹ ਵੀਰ ਉਹ ਨਹੀਂ ਆਏ ਨੇ ਸਾਰੇ ਵੀਰ ਉਹ ਨਹੀਂ ਧੰਨਵਾਦ ਹੈ ਨਾ ਵੀਰਾਂ ਦਾ ਇਸ ਵੀਰ ਲਈ ਸਮਾਂ ਕੱਢਿਆ ਕਿਉਂਕਿ ਅੱਜ ਦੇ ਸਮੇਂ 'ਚ ਇਨਸਾਨ ਕਹਿੰਦਾ ਬਾਈ ਯਾਰ ਮੇਰੇ ਕੋਲੇ ਟਾਈਮ ਨਹੀਂ ਹੈਗਾ ਦੂਜੇ ਲਈ ਪਰ ਧੰਨਵਾਦ ਆ ਜਿਹੜੇ ਤੁਸੀਂ ਵੀਰ ਭੈਣ ਭਰਾ ਸਾਨੂੰ ਸਪੋਰਟ ਕਰਦੇ ਹੋ ਇੱਥੇ ਆਉਂਦੇ ਹੋ ਐਪਰੀਸ਼ੀਏਟ ਕਰਦੇ ਹੋ ਐਦਾਂ ਦੇ ਵੀਰਾਂ ਲਈ ਤੁਸੀਂ ਸਾਨੂੰ ਦੱਸਦੇ ਹੋ ਹੋਰ ਜਿੰਨੇ ਵੀਰ ਵੀਡੀਓਜ਼ ਭੇਜਦੇ ਨੇ ਕੋਸ਼ਿਸ਼ ਆਪਾਂ ਸਮੇਂ-ਸਮੇਂ ਤੇ ਕੋਈ ਅੱਜ ਕੋਈ ਕੱਲ ਕੋਈ ਪਰਸੋਂ ਕੋਈ ਚੌਥੇ ਕੋਈ ਮਹੀਨੇ ਨੂੰ ਕੋਈ ਦੋ ਮਹੀਨੇ ਨੂੰ ਆਪਾਂ ਹੌਲੀ-ਹੌਲੀ ਲਿਆਉਂਦੇ ਜਾਵਾਂਗੇ ਜੀ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤ ਰੱਖਣ ਕਦੇ ਪਾਲ ਖਰੋੜ ਨੂੰ ਕੋਈ ਬੰਦਾ ਹੀ ਨਾ ਲਿਆਉਣਾ ਪਵੇ ਚੱਕ ਕੇ ਸੜਕਾਂ ਤੋਂ ਪਾਲ ਖਰੋੜ ਵੀ ਬੇਲਾ ਹੋ ਜੇ ਸਤਪਾਲ ਸਿੰਘ ਆਪਣਾ ਇੱਥੇ ਸੇਵਾ ਕਰੇ ਪਰ ਬੇਲਾ ਹੋ ਜਵੇ ਜੀ ਸਾਰੇ ਵੀਰ ਤੰਦਰੁਸਤ ਹੋ ਕੇ ਆਪਣੇ ਘਰ ਚੱਲ ਜਾਣਾ ਮਹਾਰਾਜ ਇਹ ਜੀ ਕਿਰਪਾ ਕਰਨ ਤੁਹਾਡਾ ਤਹਿ ਦਿਲੋਂ ਧੰਨਵਾਦ ਭੈਣ ਭਰਾਵਾਂ ਦਾ ਤੁਹਾਡੀ ਇੱਕ ਇੱਕ ਭੇ ਤੁਹਾਡੇ ਵੱਲੋਂ ਭੇਜੀ ਇੱਕ ਇੱਕ ਚੀਜ਼ ਇੱਥੇ ਵਰਤੀ ਜਾਂਦੀ ਆ ਤੁਹਾਡੇ ਵੱਲੋਂ ਦਸਬੰਦ ਦੇ ਨਾਲ ਇਹ ਘਰ ਤੁਸੀਂ ਬਣਾਇਆ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੁਸੀਂ ਅੱਗੇ ਵੀ ਮਟੀਰੀਅਲ ਦੀ ਜ਼ਰੂਰ ਸੇਵਾ ਕਰੋ ਕੋਈ ਰੇਤਾ ਕੋਈ ਬਜਰੀ ਕੋਈ ਸਿਮਿੰਟ ਚਾਹੇ ਤੁਸੀਂ ਇੱਕ ਥੈਲਾ ਭੇਜੋ ਚਾਹੇ ਦੋ ਅਸੀਂ ਇਹ ਚਾਹੁੰਦੇ ਹਾਂ ਵੀ ਸਾਰੀਆਂ ਸੰਗਤਾਂ ਦੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਦੋ ਦੋ ਥੈਲੇ ਇਕੱਠੇ ਕਰਕੇ ਇਸ ਘਰ ਨੂੰ ਬਣਾਇਆ ਜਾਵੇ ਤਾਂ ਜੋ ਇੱਥੇ ਪਿਆਰ ਮੁਹੱਬਤ ਪੋਜ਼ਿਟਿਵਿਟੀ ਆ ਸਕੇ ਧੰਨਵਾਦ ਜੀ ਹੱਸਦੇ ਵਸਦੇ ਰਹੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਹੋਰ ਚੰਗੀਆਂ ਵੀਡੀਓ ਕੋਈ ਇਹ ਇਨੈਕਟੀਵਿਟੀ ਬਥੇਰੀ ਆ ਜੀ ਪਰ ਆਪਾਂ ਨਾ ਜੀ ਚੰਗੀ ਚੀਜ਼ ਨੂੰ ਜਦੋਂ ਸ਼ੇਅਰ ਕਰਾਂਗੇ ਉਹਦੇ ਨਾਲ ਚੰਗਿਆਈ ਵਧਣੀ ਆਪਾਂ ਥੋੜਾ ਜਿਹਾ ਚੇਂਜ ਕਰੀਏ ਆਪੋ ਆਪਣੇ ਆਪ ਨੂੰ ਧੰਨਵਾਦ ਜੀ ਹਸਦੇਵਾਹਦਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖਣ ਸਾਡਾ ਐਡਰੈਸ ਹੈਗਾ ਜੀ ਪਟਿਆਲੇ ਤੋਂ ਜਦੋਂ ਭਾਸੋਂ ਰੋਡ ਤੇ ਨੂੰ ਆਪਾਂ ਜਾਂਦੇ ਆ ਤਾਂ ਇੱਕ ਲਾਉ ਜਿ ਯੂਨੀਵਰਸਿਟੀ ਆਉਂਦੀ ਆ ਲਾਉ ਜਿ ਯੂਨੀਵਰਸਿਟੀ ਦੇ ਬਿਲਕੁਲ ਨਾਲ ਲੱਚਕਾਣੀ ਪਿੰਡ ਆ ਸਾਡਾ ਪਰ ਸਾਡਾ ਪਿੰਡ ਇੱਕ ਪਾਸੇ ਰਹਿ ਜਾਂਦਾ ਜੀ ਦੂਰ ਆ ਥੋੜਾ ਜਾਂ ਇਹ ਪਟਿਆਲੇ ਤੋਂ ਭਾਸੋ ਰੋਡ ਦੇ ਉੱਪਰ ਹੈ ਜੀ ਆਸ਼ਰਮ ਜੇ ਤੁਸੀਂ ਪਿੰਡ ਦਾ ਮੈਪ ਲਾ ਕੇ ਚੱਲੋਗੇ ਤਾਂ ਤੁਹਾਨੂੰ ਬਹੁਤ ਗਲਤ ਪਿੰਡਾਂ ਚ ਨੂੰ ਲੈ ਜਾਂਦਾ ਜੀ ਬੜੀ ਸੰਗਤ ਹੈਰਾਨ ਹੁੰਦੀ ਹੈ ਡੇਲੀ ਦੋ ਚਾਰ ਵੀਰ ਭਰਾ ਗੱਡੀਾਂ ਵਾਲੇ ਤਾਂ ਕਹਿੰਦੇ ਨੇ ਅਸੀਂ ਹੋਰੇ ਪਾਸੇ ਚੁਰ ਗਏ ਇਸ ਕਰਕੇ ਆਪ ਜੀ ਪਟਿਆਲੇ ਤੋਂ ਭਾਸੋ ਰੋਡ ਦੇ ਉੱਪਰ ਰਹਿਣਾ ਰੋਡ ਦੇ ਉੱਪਰ ਹੀ ਤੁਹਾਨੂੰ ਜਿਹੜਾ ਇਹ ਘਰ ਮਿਲ ਜਾਣਾ ਆਪਣਾ ਫਰਜ ਸੇਵਾ ਸੁਸਾਇਟੀ ਧੰਨਵਾਦ ਜੀ ਹਸਦੇਵਾਦੇ ਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਜਾ ਵੀਰੇ ਜਰਨੈਲ ਲਾਡੀ ਲਾਡੀ ਜਿਆਦਾ ਪੱਤਾ ਲਾਡੀ ਵੀਰੇ ਆਜਾ ਵੀਰੇ ਆਜਾ ਵੀਰੇ ਲਾਡੀ ਆਜੋ ਆਜੋ ਜੋੜੇ ਪਾ ਲੋ ਆਜੋ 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 ਵਾਹਿਗੁਰੂ ਸੱਚੇ ਪਾਤਸ਼ਾਹ ਜੀ ਲਾਡੀ ਵੀਰੇ ਠੀਕ ਹੋ ਪਾਲਾ ਜੁੱਤੀ ਪਾ ਲੈ ਆਜਾ ਹਾਂ ਆਜੋ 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 ਇਹ ਥੋੜਾ ਜਿਹਾ ਅੱਜ ਤਾਂ ਸਾਫ਼ ਨੇ ਜੀ ਕੱਪੜੇ ਤੁਸੀਂ ਨਿਵਾ ਕੇ ਲੈ ਕੇ ਆਏ ਜੀ ਨਾ ਜੀ ਨਾ ਜੀ ਅੱਛਾ ਕਿਸੇ ਨੇ ਨਿਵਾਤਾ ਹੋ ਜੀ ਮੈਂ ਆਪਣੀ ਕਿਰਪਾ ਨਾਲ ਲਾਂ ਜੁੰਜੀ ਗੈਰ ਕੀ ਵੇਖ ਕੇ ਹੀ ਹਰਾਨ ਹੋ ਗਏ ਵੀ ਇਹ ਸਾਫ਼ ਹੈ ਸਾਫ਼ ਕਿਸੇ ਨਾ ਕਿਸੇ ਨੇ ਨਾ ਇਹਦੇ ਉਦੋਂ ਦਾ ਬਹੁਤ ਪਹਿਲਾਂ ਦਾ ਗੰਦਾ ਦੇਖੋ ਤੇਲ ਤੂਲ ਕਿਸੇ ਨਾ ਕਿਸੇ ਨੇ ਇਹ ਜਿਹੜੀ ਸੰਸਮਲ ਕੀਤੀ ਹੈ ਜੀ ਉੱਥੇ ਹਾਂ ਜੀ ਹਾਂ ਜੀ ਮੇਰੇ ਗੁਰੂਗਰ ਜਾ ਕੇ ਉੱਥੇ ਬਾਥਰੂਮ ਵਿੱਚ ਮੜਾ ਮੋੜ ਅਸੀਂ ਤਾਂ ਬਾਬਾ ਜੀ 2-3 ਘੰਟੇ ਲੱਗ ਕੇ ਲੱਭਿਆ ਸਾਨੂੰ 2-3 ਘੰਟੇ ਲੱਗੇ ਆਜੋ ਵੀਰ ਆਜੋ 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 ਥੱਲੇ ਆ ਜਾਵੋ ਪਹਿਲੇ ਤੁਹਾਨੂੰ ਮਹਾਰਾਜ ਤਾਕਤ ਦੇਣ ਤੁਸੀਂ ਲੈ ਕੇ ਆਏ ਇਸ ਵੀਰ ਨੂੰ ਸੱਚੇ ਪਾਤਸ਼ਾਹ ਵਾਹ ਲਾਡੀ ਵੀਰੇ ਆਜੋ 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 ਇਹ ਤਾਂ ਨਾ ਜੀ ਬਹੁਤ ਹਾਲਾਤ ਤਰਸਯੋਗ ਸੀਗੇ ਜੀ ਇਹ ਤਾਂ ਕਿਸੇ ਗੁਰੂ ਦੇ ਪਿਆਰੇ ਨਹੀਂ ਨਾ ਸੜਕ ਤੇ ਕੋਈ ਨਾ ਕੋਈ ਸੇਵਾ ਲਈ ਆ ਦੇਖੋ ਤੇਲ আর ਬਾਲਾਂ ਨੂੰ ਸਾਮ ਸੰਭਾਲ ਕੀਤੀ ਵੀ ਨਹੀਂ ਤਾਂ ਬਹੁਤ ਬੁਰੇ ਹਾਲਾਤ ਸੀਗੇ ਜੀ ਪੁਰਾਣੀਆਂ ਵੀਡੀਓਜ਼ ਅਸੀਂ ਲੱਭ ਕੇ ਨਾ ਨਾਲ ਅਟੈਚ ਕਰਾਂਗੇ ਜੀ ਜਿਹੜੇ ਵੀਰ ਉਹਨਾਂ ਨੇ ਸਾਨੂੰ ਭੇਜੀਆਂ ਵੀ ਨੇ ਬਹੁਤ ਬੁਰੇ ਹਾਲਾਤ ਸੀ ਵੀਰ ਉਹਨੇ ਕੰਬਲੀਆਂ ਜਾਂ ਪਾ ਰੱਖਣੀਆਂ ਸੜਕਾਂ ਤੇ ਫਿਰੀ ਜਾਣਾ ਭਵਾਨੀਗੜ੍ਹ ਤੋਂ ਇੱਕ ਦਿਨ ਵੀਡੀਓ ਆ ਰਹੀ ਸੀ ਬਹੁਤ ਵੀਰਾਂ ਨੇ ਭੇਜੀ ਇਸ ਵੀਰ ਦੀ ਆਜੋ ਲਾਡੀ ਵੀਰੇ ਆਜੋ ਆਜੋ ਅੱਛਾ ਜੀ ਵੀਰ ਉਹਨਾਂ ਨੇ ਦੱਸਿਆ ਜੀ ਇੰਗਲਿਸ਼ ਦੇ ਵਿੱਚ ਅਖਬਾਰ ਪੜ੍ਹਦਾ ਜੀ ਪੜਿਆ ਲਿਖਿਆ ਵਿਅਕਤੀ ਆ ਜੀ ਜਰਨੈਲ ਸਿੰਘ ਲਾਢੀ ਗੁਰੂ ਸਾਹਿਬ ਕਿਰਪਾ ਕਰਨ ਇਹਨੂੰ ਤੰਦਰੁਸਤੀ ਦੇਣ ਔਰ ਇਹ ਦੁਬਾਰਾ ਤੋਂ ਆਪਣੇ ਪੈਰਾਂ ਤੇ ਖੜਾ ਹੋ ਕੇ ਆਪਣੇ ਪਰਿਵਾਰ ਨੂੰ ਚਲਾ ਸਕੇ ਇੱਥੇ ਸੇਵਾ ਕਰ ਸਕੇ ਸਿੱਖੀ ਨੂੰ ਸਾਂਭ ਸਕੇ ਜੀ ਧੰਨਵਾਦ ਹਸਦੇਵਾਦ ਰੋ ਜੀ ਲਾਢੀ ਵੀਰੇ ਆਜੋ